ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰੀਏ ਵੀ ਜੇ ਇਹ ਦੋ ਚੀਜ਼ਾਂ ਮਿਲਾ ਕੇ ਖਾਂਦੇ ਆ ਨਾ, ਤਾਂ ਆਪਣੇ ਸਰੀਰ ਨੂੰ ਬਹੁਤ ਹੀ ਜ਼ਿਆਦਾ ਅਨੇਕ ਫਾਇਦੇ ਹੁੰਦੇ ਨੇ, ਤੇ ਉਹ ਕੀ ਕੀ ਨੇ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਤੁਸੀਂ ਲੈ ਲਓ ਜੀ ਇੱਕ ਕੌਲੀ ਸੌਂਫ ਦੀ, ਤੁਸੀਂ ਇਹਨੂੰ ਤਿਆਰ ਕਰਕੇ ਰੱਖ ਲੈਣਾ ਹੈਗਾ। ਰੋਟੀ ਤੋਂ ਮਗਰੋਂ ਜਿਵੇਂ ਆਪਾਂ ਕੋਈ ਨਾ ਕੋਈ ਚੀਜ਼ ਮੂੰਹ 'ਚ ਪਾਉਂਦੇ ਹਾਂ ਹੈ ਨਾ, ਤੇ ਤੁਸੀਂ ਉਸ ਤਰ੍ਹਾਂ ਇਹਨੂੰ ਖਾਣਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਨੂੰ ਸੌਂਫ ਨੂੰ ਕਿਵੇਂ ਤਿਆਰ ਕਰਕੇ ਰੱਖਣਾ। ਬਹੁਤ ਹੀ ਸੌਖਾ ਤਰੀਕਾ ਹੈ ਜੀ, ਤੇ ਖਾਣਾ ਇੱਕ ਮਿੰਟ 'ਚ ਹੀ ਹਜ਼ਮ ਹੋ ਜਾਂਦਾ, ਭੁੱਖ ਵੀ ਲੱਗਦੀ ਹੈਗੀ ਹੈ ਤੇ ਖਾਣਾ ਪੀਣਾ ਹਜ਼ਮ ਹੁੰਦਾ ਤੇ ਪੇਟ ਵੀ ਨਹੀਂ ਫੁੱਲਦਾ ਹੈਗਾ। ਬਿਲਕੁਲ ਤੁਸੀਂ ਠੀਕ ਰਹਿਣ ਲੱਗ ਜਾਓਗੇ। ਤੇ ਹੁਣ ਗਰਮੀ ਦਾ ਮੌਸਮ ਹੈ ਤੇ ਇਹ ਠੰਡੀ ਵੀ ਹੁੰਦੀ ਹੈਗੀ ਹੈ, ਵਿਟਾਮਿਨ ਸੀ ਵੀ ਆਪਾਂ ਨੂੰ ਨਾਲ ਮਿਲਦਾ ਹੈਗਾ ਜੀ। ਆਪਾਂ ਨੇ ਕੀ ਕਰਨਾ, ਇਹਨੂੰ ਮਤਲਬ ਕੌਲੀ ਨੂੰ ਇੱਕ ਨੂੰ ਚੰਗੀ ਤਰ੍ਹਾਂ ਇਹਦੇ 'ਚ ਵਿਛਾ ਲੈਣਾ ਹੈਗਾ, ਸੌਂਫ ਦੀ ਇੱਕ ਕੌਲੀ ਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ, ਅੱਧਾ ਤੁਸੀਂ ਨਿੰਬੂ ਕੱਟ ਲਓ, ਠੀਕ ਹੈ। ਬਹੁਤ ਹੀ ਸੌਖਾ ਤਰੀਕਾ ਹੈ ਜੀ ਇਹਨੂੰ ਬਣਾਉਣ ਦਾ। ਤੁਸੀਂ ਇਸ ਤਰ੍ਹਾਂ ਬਣਾ ਕੇ ਤੇ ਇਹਨੂੰ ਵਰਤ ਸਕਦੇ ਹੈਗੇ ਹੋ। ਆਹ ਲਓ ਜੀ, ਤੁਸੀਂ ਇਹਨੂੰ ਨਿੰਬੂ ਨੂੰ ਵਿਚਾਲਿਓਂ ਕੱਟ ਲਿਆ ਤੇ ਹੁਣ ਆਪਾਂ ਕੀ ਕਰਨਾ ਹੈਗਾ, ਨਿੰਬੂ ਨੂੰ ਸੌਂਫ ਦੇ ਉੱਤੇ ਨਿਚੋੜ ਦੇਣਾ। ਚੰਗੀ ਤਰ੍ਹਾਂ ਤੁਸੀਂ ਸੌਂਫ ਦੇ ਉੱਤੇ ਨਿਚੋੜ ਦਿਓ ਨਿੰਬੂ ਨੂੰ, ਵਧੀਆ ਇਹਨੇ ਤਿਆਰ ਹੋ ਜਾਣਾ ਜੀ। ਗਿੱਲੀ ਹੋ ਜਾਣੀ ਹੈ ਇੱਕ ਵਾਰੀ ਸੌਂਫ ਸੌਂਫ ਇੱਕ ਵਾਰ ਨਾ ਨਿੰਬੂ ਨਿਚੋੜਨ ਦੇ ਨਾਲ ਇਹ ਗਿੱਲੀ ਹੋ ਜਾਂਦੀ ਹੈਗੀ ਹੈ। ਆਹ ਦੇਖੋ ਤੁਸੀਂ, ਆਪਾਂ ਜਿਹੜਾ ਅੱਧਾ ਬਚਿਆ ਸੀ ਨਿੰਬੂ ਉਹ ਵੀ ਪਾਤਾ ਜੀ ਇਹਦੇ ਵਿੱਚ, ਤੇ ਹੁਣ ਇਹਨੂੰ ਆਪਾਂ ਚਮਚ ਦੇ ਨਾਲ ਹਿਲਾ ਲੈਣਾ ਹੈਗਾ। ਚੰਗੀ ਤਰ੍ਹਾਂ ਹਿਲਾਓ ਤੁਸੀਂ ਇਹਨੂੰ, ਵਧੀਆ ਰਚਾ ਦਿਓ ਜੀ। ਨਿੰਬੂ ਤੇ ਸੌਂਫ ਚੰਗੀ ਤਰ੍ਹਾਂ ਰਲ ਜਾਣੇ ਚਾਹੀਦੇ ਆ ਵਿੱਚ। ਤੇ ਹੁਣ ਤੁਸੀਂ ਕਹੋਗੇ ਵੀ ਇਹ ਗਿੱਲੀ ਸੌਂਫ ਆਪਾਂ ਕਿਵੇਂ ਰੱਖੀਏ? ਇਹ ਗਿੱਲੀ ਨਹੀਂ ਰੱਖਣੀ ਹੈਗੀ। ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਹੁਣ ਇਹਨੂੰ ਕਿਵੇਂ ਵਰਤਣਾ ਹੈਗਾ, ਕਿਵੇਂ ਆਪਾਂ ਇਹਨੂੰ ਸੁਕਾਉਣਾ ਹੈਗਾ, ਠੀਕ ਹੈ ਜੀ। ਆਹ ਦੇਖੋ ਤੁਸੀਂ, ਵਧੀਆ ਰਚ ਗਈ ਤੇ ਇਹ ਐਂ ਲੱਗਦਾ ਹੈਗਾ ਵੀ ਜਿਵੇਂ ਸਾਰੀ ਦੀ ਸਾਰੀ ਗਿੱਲੀ ਹੋ ਗਈ, ਤਾਂ ਹੁਣ ਇਹ ਕਿਵੇਂ ਹੈ ਨਾ ਠੀਕ ਹੋਊਗੀ, ਵੀ ਇਹੀ ਸੋਚਦੇ ਹੋਵੋਗੇ ਤੁਸੀਂ, ਪਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਆਹ ਦੇਖੋ ਤੁਸੀਂ, ਰਲਾਓ ਚੰਗੀ ਤਰ੍ਹਾਂ ਤੇ ਫਿਰ ਇਹਨੂੰ ਆਪਾਂ ਸੁੱਕਣੀ ਪਾਉਣੇ ਹੈਗੇ ਆ ਜੀ। ਸੁੱਕਣੀ ਜਦੋਂ ਪੈ ਜੂਗੀ ਨਾ ਇਹ, ਉਦੋਂ ਦੇਖਿਓ ਤੁਸੀਂ ਇਹਦਾ ਰਿਜ਼ਲਟ ਨਿਕਲਦਾ, ਠੀਕ ਹੈ ਜੀ। ਤੇ ਆ ਜਾਓ ਫਿਰ ਮੈਂ ਤੁਹਾਨੂੰ ਅੱਗੇ ਦੀ ਇਹਦੀ ਪ੍ਰਕਿਰਿਆ ਦੱਸਾਂ। ਆਪਾਂ ਨੇ ਕੀ ਕੀਤਾ ਜੀ, ਇਹਨੂੰ ਲਿਆ ਟਕਾ, ਹੁਣ ਟਕਾ ਕੇ ਚੰਗੀ ਤਰ੍ਹਾਂ ਰੱਖਤਾ ਜੀ। ਹੁਣ ਆਪਾਂ ਇਹਨੂੰ ਲੈ ਜਾਂਗੇ ਧੁੱਪੇ ਆਪਣੇ, ਠੀਕ ਹੈ ਜੀ। ਧੁੱਪੇ ਇਹਨੂੰ ਮੈਂ ਬਾਹਰ ਰੱਖ ਆਉਂਗੀ ਧੁੱਪ ਦੇ ਵਿੱਚ। ਆਹ ਦੇਖੋ ਤੁਸੀਂ, ਆਪਾਂ ਰੱਖਤੀ ਜੀ ਇਹਨੂੰ ਧੁੱਪ ਦੇ ਵਿੱਚ। ਧੁੱਪ 'ਚ ਇਹਨੇ ਥੋੜ੍ਹੇ ਜਿਹੇ ਚਿਰ 'ਚ ਸੁੱਕ ਜਾਣਾ ਹੈਗਾ। ਨਿੰਬੂ ਨੇ ਤੇ ਸੌਂਫ ਨੇ ਥੋੜ੍ਹੇ ਚਿਰ ਦੇ ਵਿੱਚ ਇਹਨੇ ਸੁੱਕ ਜਾਣਾ ਹੈਗਾ। ਜਦੋਂ ਇਹ ਸੁੱਕ ਜੂਗੀ ਫਿਰ ਆਪਾਂ ਇਹਨੂੰ ਚੱਕ ਲਿਆਵਾਂਗੇ ਜੀ ਅੰਦਰ। ਤੇ ਅੰਦਰ ਲਿਆ ਕੇ ਤੁਸੀਂ ਇਹਨੂੰ ਆਹ ਦੇਖੋ ਤੁਸੀਂ, ਆਪਾਂ ਚੱਕ ਲਏ ਜੀ, ਇਹ ਸੁੱਕ ਗਿਆ। ਦੇਖੋ ਕਿਵੇਂ ਬਣ ਗਈ, ਕਹਿ ਦੂਗਾ ਵੀ ਇਹ ਗਿੱਲੀ ਸੀਗੀ ਹੈ ਨਾ, ਆਹ ਸੁੱਕ ਗਈ ਬਿਲਕੁਲ। ਥੋੜ੍ਹੇ ਟਾਈਮ 'ਚ ਹੀ ਸੁੱਕ ਜਾਂਦੀ ਹੈ ਜੀ, ਬਾਹਲਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ। ਤੇ ਇਹਨੂੰ ਤੁਸੀਂ ਕੀ ਕਰਨਾ ਹੈਗਾ, ਕਾਸੇ ਭਾਂਡੇ ਦੇ ਵਿੱਚ ਪਾ ਕੇ ਰੱਖ ਲਓ, ਕੰਚ ਦੇ ਬਰਤਨ 'ਚ ਪਾ ਕੇ ਰੱਖ ਲਓ ਜੀ। ਛੋਟਾ ਜਿਹਾ ਕੋਈ ਡੱਬਾ ਲੈ ਲਓ ਕੰਚ ਦਾ, ਆਹ ਦੇਖੋ ਜਿਵੇਂ ਮੈਂ ਲੈ ਰੱਖਿਆ ਹੈਗਾ, ਇਹਦੇ 'ਚ ਪਾ ਕੇ ਰੱਖ ਲਓ। ਤੇ ਇੱਕ ਚਮਚਾ ਤੁਸੀਂ ਡੇਲੀ ਰੋਟੀ ਤੋਂ ਬਾਅਦ ਖਾਓ, ਇੱਕ ਚਮਚਾ ਤੁਸੀਂ ਡੇਲੀ ਖਾਣਾ ਜੀ। ਦੇਖੋ ਫਿਰ ਇਹਦਾ ਰਿਜ਼ਲਟ, ਬਹੁਤ ਹੀ ਵਧੀਆ ਰਿਜ਼ਲਟ ਹੈ ਇਹਦਾ, ਬਹੁਤ ਹੀ ਸਵਾਦ ਲੱਗਦੀ ਹੈ ਇਹ ਖਾਣੇ ਦੇ ਬਾਅਦ, ਤੇ ਨਾਲੇ ਮੂੰਹ ਵਧੀਆ ਹੋਇਆ ਰਹਿੰਦਾ ਹੈਗਾ ਜੀ। ਤੁਸੀਂ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਇਆ ਕਰੋ ਤੇ ਨਾਲੇ ਭਾਈ ਕੁੜੀਓ ਘਰਦਿਆਂ ਨੂੰ ਖਵਾਇਆ ਕਰੋ, ਹੈ ਨਾ, ਬੱਚੇ ਵੀ ਖਾ ਸਕਦੇ ਆ ਜੀ। ਦੇਖੋ ਫਿਰ ਹਾਜ਼ਮਾ ਤੁਹਾਡਾ ਤੰਦਰੁਸਤ ਰਹਿੰਦਾ। ਤੇ ਚਲੋ ਠੀਕ ਹੈ ਜੀ, ਆ ਦੇਖੋ ਇੰਨੀ ਕੁ ਖਾ ਲਿਆ ਕਰੋ, ਠੀਕ ਹੈ।
ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ, ਹੈ ਨਾ। ਅਤੇ ਆਪਣੀ ਵੀਡੀਓ ਨੂੰ ਤੁਸੀਂ ਲਾਈਕ, ਕਮੈਂਟ ਅਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਲੋਕਾਂ ਦਾ ਵੀ ਭਲਾ ਹੋ ਸਕੇ। ਓਕੇ ਜੀ, ਬਾਏ ਬਾਏ।